ਰਾਣਾ ਮਾਲ ਤੇ ਭੋਲੇ ਸੰਧੂ ਉਹਨਾਂ ਦੀ ਖੇਡ ਕਲੱਬ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਕਿੰਨੇ
ਲਓ ਇਸ ਸਮੇਂ ਫਿਰ ਅਗਲੀ ਕਬੱਡੀ।
ਅੰਬੇ ਦੀਆਂ ਤਿੰਨ ਕਬੱਡੀਆਂ ਦੇ ਸੌ ਡਾਲਰ ਏ ਵਨ ਰੂਫਿੰਗ ਵੱਲੋਂ, ਏ ਵਨ ਰੂਫਿੰਗ। ਸੋ ਅੰਬੇ ਦੀਆਂ ਤਿੰਨ ਕਬੱਡੀਆਂ ਦੇ ਉੱਪਰ ਸੌ ਡਾਲਰ ਦੇ ਮਾਨ ਸਨਮਾਨ ਹੋਣਗੇ। ਲਓ ਮੈਦਾਨ ਦੇ ਵਿੱਚ ਜਲਾਲਪੁਰੀਆ ਬਾਲਾ, ਹਾਂ ਕੋਸ਼ਿਸ਼ ਕਰਦਾ ਡੱਕਣ ਦੀ, ਹਾਂ ਅੱਖਰ ਦੇ ਪੈਰ ਪਾਣ
ਪੁਆਇੰਟ ਜਿਹੜਾ ਇਸ ਸਮੇਂ ਪੁਆਇੰਟ ਜਿਹੜਾ ਅੰਬੇ ਦੇ ਹਿੱਸੇ ਆ, ਪਾਲੇ ਨੇ ਬਹੁਤ ਖੂਬਸੂਰਤ ਕੋਸ਼ਿਸ਼ ਕੀਤੀ ਹੈ। ਉਧਰ ਸੋਢੀ ਡਡਰਾਲ ਜੀ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਟੋਰਾਂਟੋ ਇੱਕ ਹਜ਼ਾਰ ਡਾਲਰ ਜਿਹੜਾ ਅੱਜ ਦੇ ਇਸ ਕਬੱਡੀ ਕੱਪ ਲਈ ਹੈ। ਉਹਦੇ ਟੋਰਾਂਟੋ ਪੰਜਾਬੀ ਸਪੋਰਟਸ ਕਬੱਡੀ ਕਲੱਬ ਦੇ ਹੈਰੀ ਮੰਡੇਰ, ਜਸਵੀਰ ਕਲਾਰ, ਜਰਨੈਲ ਮੰਡ ਜੀ, ਹੈਪੀ ਸੰਘਾ ਮਨਤੂਰ, ਕੁਲਵੰਤ ਸ਼ਾਹ ਜੀ, ਜਸਵਿੰਦਰ ਢੀਂਡਸਾ, ਸੁੱਖਾ ਰੰਧਾਵਾ, ਕੁਇਕ ਟਾਇਰ, ਪ੍ਰਿੰਸ ਸੈਣੀ ਜੀ, ਟੀਐਕਸਟੀ, ਲਖਵਿੰਦਰ ਚਾਹਲ, ਬੂਟਾ ਚਾਹਲ, ਤਰਲੋਚਨ ਮੰਡ, ਹਰਦੇਵ ਢੀਂਡਸਾ, ਜੱਸਾ ਮਾਨ, ਨਵਜਿੰਦਰ ਪੰਧੇਰ, ਬੂਟਾ ਸੋਤਾ, ਕੁਲਦੀਪ ਜੀ, ਜਸਦੀਪ ਟਵਾਣਾ ਤੇ ਪੋਲਾ, ਸਤਿੰਦਰ ਸੋਤਾ ਜੀ, ਇਹ ਸਾਰੇ ਭਰਾ ਜਿਹੜੇ
ਨੇ ਮੰਗਾ ਮਿੱਠੇਪੁਰੀਏ ਵਰਗੇ ਮੰਨੇ ਪਰਮੰਨੇ ਕਬੱਡੀ ਦੇ ਖਿਡਾਰੀ। ਲਓ ਮਿੱਠੂ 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 ਕਰਦਾ ਕੋਸ਼ਿਸ਼ ਡੱਕਣ ਦੀ, ਅੰਬੇ ਦੀ ਰੇਡ ਪਈ ਹੋਈ, ਕਮਾਲ ਜਲਦੀ ਹੋਈ ਦੋ ਖਿਡਾਰੀਆਂ ਦੇ ਦਰਮਿਆਨ ਤੇ ਅੰਬਾ ਸੁਰ ਸਿੰਘ ਹੀ ਹੈ ਮਿੱਠੂ ਦੇ ਵਾਸਤੇ।
ਅੱਜ ਦਾ ਕਬੱਡੀ ਖੇਡ ਮੇਲਾ ਸਫਲ ਹੈ। ਧਾਲੀਵਾਲ ਸਾਹਿਬ, ਤੁਹਾਡੀ ਖਾਲਸਾ ਦੀਵਾਨ ਸੁਸਾਇਟੀ ਦੀ ਰੌਸ ਗੁਰੂ ਘਰ ਦੀ ਮਿਹਰ, ਹਰ ਸਾਲ ਇਸੇ ਤਰ੍ਹਾਂ ਵੱਡੀ ਰੌਣਕ ਲੱਗਦੀ ਹੈ। ਸਭ ਦਾ ਧੰਨਵਾਦ ਹੈ। ਉਧਰ ਦੇਖਦੇ ਹਾਂ ਵੀ ਪਈ ਹੋਈ ਕਬੱਡੀ ਮੈਦਾਨ ਦੇ ਵਿੱਚ ਇੱਕ ਨੂੰ ਹੋ ਕੇ ਸੀ, ਪਰ ਅੱਜ ਕਹਿੰਦੇ ਅੱਜ ਕਹਿੰਦੇ ਮੰਡੇਰ ਸਾਹਿਬ ਇਹ ਅੰਬਾ ਹੈ, ਇਹ ਅੰਬਾ ਹੈ। ਉਸਤਾਦ ਜੀ ਡੱਕਣਾ ਸੌਖਾ ਨਹੀਂ। ਸੌਖਾ ਨਹੀਂ।
ਮਲਵਈ ਭਾਸ਼ਾ ਦੇ ਘਾਟੇ ਉੱਤੇ ਮਾਣ ਕਰਦਾ, ਮੁੱਢ ਤੋਂ ਕਬੱਡੀ ਨਾਲ ਗੂੜਾ ਰਿਸ਼ਤਾ ਤੇ ਗੀਤਾਂ ਵਿੱਚ ਟੋਪੀ ਵਾਲਾ ਕਿੱਲ ਜੜਦਾ। ਆਓ ਰੱਖੇ ਰੱਖੋ ਸਾਂਭ ਕੇ ਸਰੀਰ ਸਾਰੇ ਵੇਲੀਓ, ਇਹ ਜਵਾਨੀ ਨਹੀਂ ਓ ਲੱਭਦੀ, ਜਵਾਨੀ ਨਹੀਂ ਓ ਲੱਭਦੀ। ਆਓ ਗੱਭਰੂ ਕਬੱਡੀ ਖੇਡਦੇ, ਪੱਟਾਂ ਤੇ ਥਾਪੀ ਵੱਜਦੀ, ਆਨ ਥਾਪੀਆਂ ਵੱਜਦੀਆਂ ਨੇ। ਅੰਬਾ ਔਰ ਦੂਸਰੇ ਪਾਸੇ ਫੜਿਆ ਗੁੱਟ, ਵੱਜ ਗਈ ਕੈਂਚੀ। ਹੈਪੀ ਸਿੰਦਲਾ ਵਾਲਾ ਕਮਾਲ ਚੱਲਦੀ ਹੋਈ ਕਬੱਡੀ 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 ਹੇ ਹਾਂ ਹਾਂ ਇਹ ਹੈ ਸੁਰ ਸਿੰਘ ਵਾਲਾ। ਸੌ ਡਾਲਰ ਆਬਿਆ ਤੇਰੇ ਵਾਸਤੇ ਨਹੀਂ ਤਾਂ
ਸੀ ਉਹ ਇਹ ਕਹਿੰਦੇ ਸੀਗੇ ਵੀ ਆਹ ਲਓ ਚੈੱਕ ਤੇ ਸਾਈਨ ਕਰ ਲਓ, ਰੌਲਾ ਨਾ ਪਾਓ। ਆਹ ਲਓ ਜੀ।
ਸੈਕਿੰਡ ਹਾਫ ਦੀ ਖੇਡ ਬਾਗੀ ਦੀ ਵੱਡੀ ਜ਼ਿੰਮੇਵਾਰ ਸੁਖਵਿੰਦਰ ਰਾਣਾ ਜੀ ਦਾ ਧੰਨਵਾਦ ਹੈ। ਹਰਜੀਤ ਸਿੰਘ ਜੀ ਘੱਗ ਸਾਹਿਬ ਦਾ, ਸਾਧੂ ਸਿੰਘ ਜੀ ਉੱਪਲ, ਸੁਰਜੀਤ ਸਿੰਘ ਜੀ ਢਿੱਲੋਂ, ਕੁਲਦੀਪ ਸਿੰਘ ਜੀ ਥਾਂਦੀ ਸਾਹਿਬ, ਬੂਟੇ ਜੌਹਲ ਦਾ, ਗੁਰਬਖਸ਼ ਸਿੰਘ ਬਾਗੀ ਸੰਘੀੜਾ ਜੀ ਦਾ, ਗੁਰਦੀਪ ਸਿੰਘ ਜੀ ਹੇਰ ਤੇ ਨਾਲ ਗੁਰਵਿੰਦਰ ਸਿੰਘ ਜੀ ਤੇ ਮੁਖਦੇਵ ਸਿੰਘ ਜੀ।
ਦੋਨੋਂ ਟੀਮਾਂ ਵੱਲੋਂ
ਦੋਨੇ ਟੀਮਾਂ ਨਾਗ ਬਾਗੀ ਮੈਦਾਨ ਦੇ ਵਿੱਚ ਵਾਧਾ ਹੋਇਆ ਕਬੱਡੀ ਖਿਡਾਰੀ ਬਾਗੀ।
ਦਿਲਬਾਗ ਸਿੰਘ ਬਾਗੀ ਪਰਮਜੀਤਪੁਰੀਆ। ਇਸ ਸਮੇਂ ਮੌਸਮ ਨੇ ਵੀ ਥੋੜੀ ਜਿਹੀ ਚੇਂਜਿੰਗ ਜਿਹੜੀ ਕਰ ਦਿੱਤੀ ਹੈ। ਮੈਚ ਦੇ ਵੀ ਦੇਖਦੇ ਵੀ ਥੋੜੀ ਚੇਂਜਿੰਗ ਆਈ ਹੈ ਕਿ ਨਹੀਂ। ਉਹ ਦੇਖਿਓ, ਇਹਨੂੰ ਕੀ ਕਹਿੰਦੇ ਆ, ਫਲਾਈਂਗ ਕੈਂਚੀ ਵੱਜ ਗਈ ਮੇਰੇ ਵੀਰਿਓ। ਲਓ ਖਡੂਰ ਸਾਹਿਬ ਦੀ ਸੱਤੂ।
ਲੈ ਵੀ ਸੱਤੂ, ਤੇਰੇ ਵਾਸਤੇ ਸੌ ਡਾਲਰ ਸੰਦੀਪ ਜੈਂਟੀ ਉਹਨਾਂ ਵੱਲੋਂ, ਸੌ ਪਹਿਲਾਂ ਤੇ ਹੁਣ ਕਰ ਰਹੇ ਨੇ ਕੋਚ ਸਾਹਿਬਾਨ। ਸੋ ਹੁਣ ਫਾਈਨਲ ਸਕੋਰ ਹੀ ਹੋਊਗਾ। ਲਓ ਇਧਰੇ ਪਾਸੇ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਬਾਗੀ, ਫਿਰ ਵਾਧਾ ਹੋਇਆ ਕਬੱਡੀ ਖਿਡਾਰੀ। ਹਾਂ ਨਹੀਂ ਰੀਸਾ, ਹੁਣ ਦੇਖਦਾ ਮੈਂ ਕਮਾਲ ਹੋਈ ਵੀ, ਫੜਿਆ ਗੁੱਟ, ਵੱਜ ਗਈ ਕੈਂਚੀ। ਸੱਤੂ ਵੀ ਆਈ ਤੇ ਆਇਆ ਹੋਇਆ, ਸੱਤੂ ਵੀ ਆਈ ਤੇ ਆਇਆ ਹੋਇਆ ਮੈਦਾਨ ਦੇ ਵਿੱਚ। ਆਓ ਆਜ਼ਾਦ ਪੰਜਾਬ ਕੇਸਰੀ ਦੀ ਟੀਮ ਦਾ ਬੰਦਿਆ ਪਰਵੰਦਿਆ ਕਬੱਡੀ ਖਿਡਾਰੀ, ਲਾ ਤਕੜਾ ਜੱਫਾ ਨੰਬਰ ਜੋੜ ਦੇ ਵਿੱਚ। ਕਹਾ ਇਸ਼ਾਰੇ ਕਰਦਾ ਹੋਇਆ ਨੌਜਵਾਨ ਐਕਸ਼ਨ ਰਹੇ ਬਣ ਗਿਆ। ਅਗਲੀ ਕਬੱਡੀ ਪਾਉਣ ਦੇ ਵਾਸਤੇ ਬਾਗੀ, ਫਿਰ ਵੱਧਾ ਹੋਇਆ, ਐਨ ਬਾਗੀਆਂ ਪਾਉਂਦਾ ਹੋਇਆ। ਬਾਗੀ ਵੀ ਜਾਨਦਾਰ ਕਬੱਡੀ ਖਿਡਾਰੀ ਹੈ, ਸ਼ਾਨਦਾਰ ਖੇਡ ਹੈ। ਔਰ ਉਧਰਲੇ ਪਾਸੇ ਮੈਦਾਨ ਦੇ ਵਿੱਚ ਸਾ ਕੁਲਦੀਪ ਸਿੰਘ ਦਾ ਪੁੱਤਰ ਬੜਿੰਗਾ ਪਿੰਡ ਵਾਲਾ ਸੱਤੂ ਕੋਸ਼ਿਸ਼ ਕਰਦਾ ਹੋਇਆ, ਸਫਲਤਾ ਇਸ ਖਿਡਾਰੀ ਦੇ ਕਦਮ ਚੁੰਮਦੀ। ਆਓ ਚੱਲ ਵੀ ਚਿੱਤਪਾਲ।